ਕੱਲਾ ਬੇਟਾ ਜੀ, ਅੱਜ ਮੈਂ ਆਪਦੀ ਨੂੰਹ ਨੂੰ ਲੈ ਕੇ ਆਉਣਾ ਜੀ। ਮੇਰਾ ਘਰ ਖਾਲੀ ਹੋ ਗਿਆ, ਘਰ ਖਾਲੀ ਹੋ ਗਿਆ ਜੀ। ਔਰ ਹੋਰ ਕੀ ਮੈਂ ਜਾਵਾਂ ਜੀ, ਮੇਰਾ ਘਰ ਖਾਲੀ ਹੋ ਗਿਆ ਜੀ। ਤੇ ਪ੍ਰੈਸ ਕਰੇ ਕਰਾਏ ਰਹੇ ਜੀ ਇੱਕ। ਹੁਣ ਦੱਸੋ ਇਦੋਂ ਇਦੋਂ ਵੱਧ ਰੱਬ ਨੇ ਮੇਰੇ ਨਾਲ ਕੀ ਕਰੇ, ਕਿਸੇ ਨੇ ਮੇਰੇ ਨਾਲ ਕੀ ਕੱਢਿਆ ਜੀ? ਕੀ ਮੈਂ ਅੱਜ ਤੱਕ ਕਿਸੇ ਨਾਲ ਮਾੜਾ ਨਹੀਂ ਕਰਿਆ ਜੀ, ਕਿਸੇ ਨਾਲ ਦਾ ਮਾੜਾ ਨਹੀਂ ਕਰਿਆ ਜੀ ਮੈਨੇ। ਹਾਂ, ਮੈਂ ਤੁਹਾਨੂੰ ਦੱਸਾਂ ਜੀ ਗੱਲ, ਮੇਰੇ ਨਾਲ ਬਹੁਤ ਲੋਕਾਂ ਨੇ ਮਾੜਾ ਕਰਿਆ, ਆਪਾਂ ਨੇ ਕਿਸੇ ਨਾਲ ਮਾੜਾ ਨਹੀਂ ਕਰਿਆ ਜੀ।
ਮਾਪਿਆਂ ਦਾ ਤੇਈ ਸਾਲ ਦਾ ਜਵਾਨ ਪੁੱਤ, ਬੀਤੇ ਦਿਨ ਹੀ ਉਹ ਇਸ ਮੁੰਡੇ ਦੀ ਬਰਾਤ ਲੈ ਕੇ ਇਹਨੂੰ ਵਿਆਹਣ ਲੈ ਕੇ ਗਏ ਸੀ ਅਤੇ ਵਿਆਹ ਤੋਂ ਦੋ ਦਿਨ ਬਾਅਦ ਹੁਣ ਜਦੋਂ ਇਹ ਮੁੰਡਾ ਆਪਣੇ ਯਾਰਾਂ ਦੋਸਤਾਂ ਨੂੰ ਪਾਰਟੀ ਦੇ ਰਿਹਾ ਸੀ ਅਤੇ ਭਾਜੀ ਵੰਡ ਰਿਹਾ ਸੀ ਪਿੰਡ ਦੇ ਵਿੱਚ, ਤਾਂ ਉਸ ਤੋਂ ਬਾਅਦ ਹੀ ਪਤਾ ਲੱਗਦਾ ਹੈ ਕਿ ਮੁੰਡਾ ਗਾਇਬ ਹੋ ਗਿਆ। ਪਿਤਾ ਸਾਰੇ ਪਿੰਡ ਦੇ ਵਿੱਚ ਆਪਣੇ ਪੁੱਤ ਨੂੰ ਲੱਭਦਾ ਰਿਹਾ, ਪਰ ਉਸ ਦਾ ਕੁਝ ਵੀ ਪਤਾ ਨਹੀਂ ਲੱਗਿਆ। ਸਵੇਰ ਹੁੰਦੇ ਹੀ ਪਤਾ ਲੱਗਦਾ ਹੈ ਕਿ ਗੁਰੂ ਘਰ ਦੇ ਨੇੜਿਓਂ ਉਸ ਦੀ ਲਾਸ਼ ਬਰਾਮਦ ਹੁੰਦੀ ਹੈ। ਇਸ ਮੁੰਡੇ ਦਾ ਨਾਮ ਸੰਦੀਪ ਪਾਵਾ ਸੀ। ਪਿੰਡ ਦੇ ਹੀ ਗੁਰੂ ਘਰ ਦੇ ਨੇੜਿਓਂ ਭੇਦ ਭਰੇ ਹਾਲਾਤਾਂ ਦੇ ਵਿੱਚ ਜਵਾਨ ਮੁੰਡੇ ਦੀ ਲਾਸ਼ ਮਿਲਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸਨਸਨੀ ਫੈਲ ਗਈ। ਨਾਭਾ ਦੇ ਪਿੰਡ ਚੌਧਰੀ ਮਾਜਰਾ ਦਾ ਇਹ ਮਾਮਲਾ, ਜਿੱਥੇ ਨਵਵਿਆਹੇ ਮੁੰਡੇ ਦੀ ਲਾਸ਼ ਮਿਲੀ ਹੈ ਅਤੇ ਸ਼ੱਕ ਪਰਿਵਾਰਕ ਮੈਂਬਰਾਂ ਦੇ ਵੱਲੋਂ ਪਿੰਡ ਦੇ ਹੀ ਇੱਕ ਮੁੰਡੇ ਸਮੇਤ ਉਸ ਕਾਲੀ ਬਲੈਰੋ ਗੱਡੀ ਵਾਲਿਆਂ ਦੇ ਉੱਪਰ ਲਗਾਇਆ ਜਾ ਰਿਹਾ ਹੈ, ਜੋ ਕਿ ਆਖਰੀ ਵਾਰ ਉਸ ਦੇ ਨੇੜੇ ਤੇੜੇ ਦੇਖੇ ਗਏ ਸੀ। ਨਾਭਾ ਦੇ ਵਿੱਚ ਦੋ ਦਿਨ ਪਹਿਲਾਂ ਵਿਆਹੇ ਮੁੰਡੇ ਦੀ ਜਾਨ ਜਾਣ ਤੋਂ ਬਾਅਦ ਉੱਥੇ ਸਨਸਨੀ ਫੈਲ ਗਈ। ਪਰਿਵਾਰਕ ਮੈਂਬਰ ਦੱਸਦੇ ਨੇ ਕਿ ਸਾਡੇ ਨਾਲ ਪਤਾ ਨਹੀਂ ਕੌਣ ਇੰਨਾ ਮਾੜਾ ਕਰ ਗਿਆ ਸੀ, ਤਾਂ ਕਦੇ ਕਿਸੇ ਨੂੰ ਕੁਝ ਵੀ ਨਹੀਂ ਆਖਿਆ ਸੀ। ਤੇਈ ਸਾਲ ਦਾ ਮੁੰਡਾ, ਮਾਪਿਆਂ ਦਾ ਇਕਲੌਤਾ ਪੁੱਤ, ਵਿਆਹ ਹੁੰਦੇ ਸਾਰ ਹੀ ਇਸ ਨੂੰ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਸ ਦਾ ਲੜਕਾ ਆਪਣੇ ਦੋਸਤਾਂ ਨੂੰ ਵਿਆਹ ਦੀ ਪਾਰਟੀ ਦੇਣ ਗਿਆ ਸੀ, ਪਰ ਉਹ ਵਾਪਸ ਨਹੀਂ ਪਰਤਿਆ। ਇਸ ਤੋਂ ਬਾਅਦ ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਇਸ ਮੌਕੇ ਤੇ ਰੋਂਦੇ ਪਿਓ ਦਾ ਹਾਲ ਦੇਖਿਆ ਨਹੀਂ ਜਾਂਦਾ ਸੀ, ਜੋ ਕਿ ਧਾਹਾਂ ਮਾਰ-ਮਾਰ ਹੀ ਆਖ ਰਹੇ ਸੀ ਕਿ ਮੈਂ ਲਗਾਤਾਰ ਆਪਣੇ ਪੁੱਤ ਦੇ ਸੰਪਰਕ ਦੇ ਵਿੱਚ ਸੀ, ਉਸ ਨੂੰ ਫੋਨ ਕਰ ਕਰਕੇ ਆਖ ਰਿਹਾ ਸੀ ਕਿ ਘਰ ਆ ਜਾ, ਤੇ ਉਹ ਵੀ ਇਹੀ ਕਹਿ ਰਿਹਾ ਸੀ ਮੈਂ ਹੁਣੇ ਆ ਜਾਂਦਾ। ਇਸ ਮਗਰੋਂ ਪਤਾ ਨਹੀਂ ਉਸ ਦੇ ਨਾਲ ਕੀ ਕੁਝ ਹੋਇਆ ਕਿ ਸਵੇਰੇ ਗੁਰੂ ਘਰ ਦੇ ਨੇੜੇ ਭੇਦ ਭਰੇ ਹਾਲਾਤਾਂ ਦੇ ਵਿੱਚ ਉਸ ਦੀ ਲਾਸ਼ ਮਿਲੀ ਹੈ। ਕਿਹਦੇ ਵੱਲੋਂ ਉਸ ਦੇ ਨਾਲ ਇੰਨਾ ਮਾੜਾ ਕੀਤਾ ਗਿਆ, ਇਸ ਪਰਿਵਾਰ ਦੀਆਂ ਖੁਸ਼ੀਆਂ ਖੋਹੀਆਂ ਗਈਆਂ, ਦੋ ਦਿਨ ਦੀ ਲਾੜੀ ਨੂੰ ਵਿਧਵਾ ਬਣਾ ਦਿੱਤਾ ਗਿਆ। ਇਸ ਸਾਰੇ ਮਾਮਲੇ ਨੂੰ ਲੈ ਕੇ ਪਰਿਵਾਰ ਇਸ ਸਮੇਂ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
ਸਾਢੇ ਕੁ ਅੱਠ ਵਜੇ ਜੀ ਬੇਟੇ ਕੋਲੇ ਮੈਂ ਲੈ ਕੇ ਆਇਆ ਜੀ ਸਮਾਨ, ਛੋਟਾ ਜਿਹਾ ਬੱਚਾ ਮੇਰਾ ਦੋਤਾ, ਟਿੱਕੀਆਂ ਟੁੱਕੀਆਂ ਲੈ ਕੇ ਆਇਆ ਜੀ। ਪਹਿਲਾਂ ਭਾਜੀ ਵੰਡੀ ਆ ਜੀ ਸਾਰੇ ਸਰੀਕੇ ਦੀ, ਉਹਨੇ ਸਰੀਕੇ ਦੀ ਭਾਜੀ ਵੰਡ ਕੇ ਉਹ ਕਹਿੰਦਾ ਕਹਿੰਦਾ ਮਾਮੂ ਕੁਛ ਲੈ ਕੇ ਆ ਖਾਣ ਨੂੰ, ਟਿੱਕੀਆਂ ਲਿਆਇਆ ਜੀ ਫੜ ਕੇ, ਖਵਾ ਕੇ ਗਿਆ ਜੀ ਸਾਨੂੰ। ਫਿਰ ਇੱਕ ਫੋਨ ਆ ਗਿਆ ਜੀ ਉਹਦੇ ਕੋਲੇ, ਉਹ ਕਹਿੰਦਾ ਦੀਪੂ ਆਈ ਮਾੜਾ ਜਿਹਾ। ਮੈਂ ਜਦੀ ਫੋਨ ਕਰਤਾ ਜੀ ਮੇਰੇ ਬੇਟੇ ਨੂੰ, ਮੈਂ ਦੀਪੂ ਤੂੰ ਘਰੇ ਆ ਜਾ ਪੁੱਤ, ਆਪਾਂ ਨੇ ਗੱਡੀ ਲੈ ਕੇ ਆਉਣੀ ਆ, ਸਤਸੰਗ ਘਰ ਖੜੀ ਆ।
ਚੱਲ ਇਹ ਮੈਂ ਫੋਨ ਕਰਿਆ ਜੀ ਇਹਨੂੰ, ਇਹ ਕਹਿੰਦਾ ਮੈਂ ਡੈਡੀ ਆਉਣਾ, ਮੇਰੇ ਨਾਲ ਇਹ ਗੱਲ ਹੋਈ ਜੀ। ਉਦੋਂ ਬਾਅਦ ਫਿਰ ਮੈਂ ਫੋਨ ਕਰੀ ਗਿਆ, ਮੇਰਾ ਫੋਨ ਚੱਕੀ ਗਿਆ ਜੀ। ਫੋਨ 'ਤੇ ਕਹੀ ਗਏ ਮੈਂ ਡੈਡੀ ਆਇਆ, ਮੈਂ ਡੈਡੀ ਆਇਆ, ਬਸ ਆਇਆ ਮੈਂ। ਇੱਕ ਸਾਡੇ ਪਿੰਡ ਦਾ ਪੰਡਤਾਂ ਦਾ ਮੁੰਡਾ ਜੀ, ਕਾਲਾ ਕਾਲਾ, ਉਹ ਉਹਦਾ ਫੋਨ ਗਿਆ ਜੀ ਮੇ- ਮੇਰੇ ਫੋਨ ਤੋਂ ਬਾਅਦ। ਇੱਕ ਬਲੈਰੋ ਗੱਡੀ ਆਈ ਹੈ ਜੀ ਤੜਕੇ, ਬਲੈਰੋ ਗੱਡੀ ਆਈ ਹੈ ਜਿਹੜੀ, ਉਹਦਾ ਨੰਬਰ ਮੈਨੂੰ ਪਤਾ ਨਹੀਂ ਹੈਗਾ, ਉੱਨੀ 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 ਉਸ ਉਸ ਨੰਬਰ ਆਈ, ਉਸ ਨੰਬਰ ਆਈ, ਮੈਂ ਦੇ ਕੇ ਆਇਆ ਥਾਣੇ 'ਚ ਉਹ ਉਹ ਨੰਬਰ।
ਉੱਨੀ ਪੀ ਵੀ ਉੱਨੀ ਜੇ ਉੱਨੀ ਛਿਹੱਤਰ।
ਉਹ ਨੰਬਰ 'ਤੇ ਮੈਨੂੰ ਪਤਾ ਲੱਗਿਆ ਜੀ ਗੱਡੀ ਆਈ ਆ ਸਵੇਰੇ ਸਾਜਰੇ। ਉਹ ਉਹ ਗੱਡੀ ਕੈਮ ਸਾਰੇ ਜਿਹੜੇ ਗਲੀ 'ਚ ਕੈਮਰੇ ਲੱਗੇ ਹੋਏ ਨੇ ਉਹ ਚੈੱਕ ਕਰਾਈ ਜੀ ਮੈਨੇ, ਮਾਈ ਗੱਲਬਾਤ ਕੀ ਕੀ ਹੋਈ ਆ। ਅਤੇ ਗੁਰਦੁਆਰੇ ਸਵੇਰੇ ਜਦੋਂ ਆ- ਕੋਈ ਗ੍ਰੰਥੀ ਮੱਥਾ ਟੇਕਣ ਆਉਂਦਾ ਜੀ, ਉਹਦੇ ਗੇਟ ਦੇ ਪਹਿਲਾਂ ਉਰਲੇ ਉਰਲੇ ਪਾਸੇ ਪਿਆ ਸੀ, ਇਹ ਇਹ ਕਹਿੰਦੇ ਨੇ। ਪਰ ਉਹ ਬੰਦਾ ਜਿਹੜਾ ਆਇਆ ਜੀ ਆ ਆਹ ਸਾਡੇ ਗੁਆਂਢੀਆਂ ਦਾ, ਉਹ ਉਹ ਲੱਗ ਗਿਆ ਕਹਿਣ ਜੀ, ਉਹ ਕਹਿੰਦਾ ਨਹੀਂ ਨਹੀਂ ਤੁਹਾਡਾ ਮੁੰਡਾ ਉੱਥੇ ਉੱਥੇ ਪਿਆ ਸੀ ਗੁਰਦੁਆਰੇ ਦੇ ਮੂਹਰੇ।
ਤੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਵਿਆਹ ਨੂੰ ਤਾਂ ਜੀ ਵੀਰੇ ਤੇਈ ਤਰੀਕ ਦਾ, ਬਾਈ ਤਰੀਕ ਦੀ ਬਰਾਤ ਸੀ ਇਹਦੀ, ਇਸੇ ਬਾਈ ਦੀ। ਹਾਲੇ ਕੱਲ੍ਹ ਅਸੀਂ ਭਾਜੀਆਂ ਵੰਡਦੇ ਸੀ, ਅੱਜ ਮੇਰੀ ਨੂੰਹ ਨੂੰ ਮੈਂ ਲੈ ਕੇ ਆਉਣਾ ਸੀ। ਗੱਡੀ ਸਾਡੀ ਸਤਸੰਗ ਘਰ 'ਚ ਖੜ੍ਹੀ ਸੀ, ਬਾਬਾ ਜੀ ਨੇ ਆਉਣਾ ਸੀ। ਅਸੀਂ ਹਾਲੇ ਕਹਿੰਦੇ ਵੀ ਸੀ ਚੱਲ ਮੈਂ ਬਾਬਾ ਜੀ ਦੇ ਦਰਸ਼ਨ ਕਰਾ ਦਾਂਗੇ ਜੀ। ਅਸੀਂ ਅੱਜ ਅੱਜ ਨੂੰ ਲੈ ਕੇ ਆਉਣੇ। ਮੇਰਾ ਜਮਾਈ ਗੱਡੀ ਉੱਥੇ ਛੱਡ ਕੇ ਸਤਸੰਗ ਘਰ 'ਚ ਗ- ਗੱਡੀ ਛੱਡ ਕੇ ਵਗ ਗਿਆ ਉਹ।
ਹਾਏ ਹਾਏ।
ਉਹਨੇ ਫਿਰ ਮੈਨੂੰ ਫੋਨ ਵੀ ਕਰਿਆ, ਉਹ ਕਹਿੰਦਾ ਡੈਡੀ ਹਨੇਰਾ ਹੋ ਗਿਆ, ਸਤਸੰਗ ਘਰ 'ਚ ਮੈਂ ਚਾਬੀ ਦੇ ਗਿਆ, ਗੱਡੀ ਸਵੇਰੇ ਲੈ ਜਾਓ ਕਹਿੰਦਾ ਤੁਸੀਂ। ਗੱਡੀ ਹੁਣ ਸਵੇਰੇ ਲੈ ਕੇ ਆਉਣੀ ਸੀ ਚੱਕ ਕੇ। ਫਿਰ ਮੈਂ ਬਾਰਾਂ ਵਜੇ ਤੱਕ ਜੀ ਫੋਨ ਲਾਈ ਗਿਆ, ਮੇਰੇ ਨਾਲ ਗੱਲਬਾਤ ਹੁੰਦੀ ਗਈ। ਬਾਰਾਂ ਵਜੇ ਤੋਂ ਬਾਅਦ ਮੈਂ ਸਕੂਟਰ ਚੱਕਿਆ ਜੀ, ਸਾਰੇ ਪਿੰਡ ਦੇ ਆਲੇ ਦੁਆਲੇ ਗੇੜਾ ਕੱਢ ਕੇ ਆਇਆ, ਮਾਂ ਮੇਰੇ ਬੇਟਾ ਆਇਆ ਨਹੀਂ ਹੈਗਾ। ਉਦੋਂ ਬਾਅਦ ਨਹੀਂ ਫੋਨ ਚੱਕਿਆ ਜੀ। ਉਹਦੀਆਂ ਕਾਲਾਂ ਡਿਟੇਲ ਦੀਆਂ ਜਿਹੜੀਆਂ ਉਹ ਸਾਰੀਆਂ ਮਟੀਤੀਆਂ ਗਈਆਂ ਨੇ, ਜਿਹੜੇ ਉਹਦੇ ਯਾਰ ਦੋਸਤ ਸੀ ਉਹ। ਮੈਂ ਤਾਂ ਹੀ ਉਹ- ਉਹਦੇ ਯਾਰ ਦੋਸਤਾਂ ਕਰਕੇ ਮੈਂ ਕਾਰਵਾਈ ਕਰ ਰਿਹਾ ਜੀ। ਮੈਂ ਤੁਹਾਨੂੰ ਅਮ, ਬਣਦੀ ਕਾਰਵਾਈ ਆ। ਜਿਹੜਾ ਇੱਕ ਪੰਡਤਾਂ ਦਾ ਮੁੰਡਾ ਜੀ ਸਾਡੇ ਕਾਲਾ, ਉਹ ਉਹਦਾ ਫੋਨ ਆਇਆ ਜੀ ਮੇਰੇ ਕੋਲੇ ਅੱਠ ਵੱਜ ਕੇ ਸਾਢੇ ਕੁ ਅੱਠ ਪਤਾ ਨਹੀਂ ਮੈਨੇ ਫੋਨ ਕਰਿਆ ਜੀ। ਉਦੋਂ ਬਾਅਦ ਉਹ ਪੰਡਤਾਂ ਦੇ ਮੁੰਡੇ ਦਾ ਫੋਨ ਆਇਆ ਜੀ ਉਹਦੇ ਕੋਲੇ, ਅ, ਬੇਟੇ ਦੇ ਫੋਨ ਤੇ।
ਬੇਟੇ ਦੇ ਫੋਨ 'ਤੇ? ਠੀਕ।
ਹਾਂ ਜੀ, ਉਦੋਂ ਬਾਅਦ ਨਹੀਂ ਪਤਾ ਲੱਗਿਆ ਜੀ। ਹਾਂ ਅੱਛਾ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਅਸੀਂ ਮੰਗ ਕਰਨੇ, ਦੇਖੋ ਜੀ ਮੇਰੀ ਮੇਰਾ ਕੱਲਾ ਬੇਟਾ ਸੀ ਜੀ, ਮੈਂ ਕੱਲਾ ਬੇਟਾ ਜੀ, ਅੱਜ ਮੈਂ ਆਪਦੀ ਨੂੰਹ ਨੂੰ ਲੈ ਕੇ ਆਉਣਾ ਜੀ। ਮੇਰਾ ਘਰ ਖਾਲੀ ਹੋ ਗਿਆ, ਘਰ ਖਾਲੀ ਹੋ ਗਿਆ ਜੀ, ਔਰ ਹੋਰ ਕੀ ਮੈਂ ਜਾਣਾ ਜੀ, ਮੇਰਾ ਘਰ ਖਾਲੀ ਹੋ ਗਿਆ ਯਾਰ। ਕਿੱਥੇ ਮੇਰੇ ਖੁਸ਼ੀ ਹੈ ਜੀ, ਨਹੀਂ ਮੇਰੇ ਗਮੀਆਂ ਹੋ ਗਈਆਂ ਜੀ ਅੱਜ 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 ਹੀ ਗਮੀਆਂ ਹੋ ਗਈਆਂ ਜੀ ਮੇਰੇ ਨਾਲ। ਕੋਈ ਕੱਚ ਨਹੀਂ ਛੱਡੀ ਜੀ ਉਹਨਾਂ ਨੇ। ਬਾਜੀ ਸਾਨੂੰ ਉਹ ਹੋਰ ਨਹੀਂ, ਸਾਨੂੰ ਅਸੀਂ ਤਾਂ ਕਹਿੰਦੇ ਸਾਡਾ ਇਨਸਾਫ ਨਿਕਲਣਾ ਚਾਹੀਦਾ ਜੀ। ਮੁੱਦਾ ਜਿਹੜਾ ਹੋ ਗਿਆ ਇਹ ਜ਼ਿਆਦਾ ਸਾਨੂੰ ਬਲੈਰੋ ਗੱਡੀ ਵਾਲੇ ਦੇ ਸ਼ੱਕ ਆ ਜੀ, ਜਾਂ ਕਿਹੜਾ ਕਾਲਾ ਜੀ ਇੱਕ ਸਾਡੇ ਪਿੰਡ ਦਾ ਜੀ, ਭਣਤਾ ਦਾ ਮੁੰਡਾ ਜੀ ਉਹ। ਠੀਕ ਹੈ। ਨਹੀਂ ਮੈਂ ਤੁਹਾਨੂੰ ਉਹੀ ਕਹਦਾ, ਆਪਾਂ ਵੀ ਕਹੀਏ ਕਿਸੇ ਦੇ ਝੂਠਾ ਇਲਜ਼ਾਮ ਨਹੀਂ ਲਾਉਣਾ, ਜੋ ਇਨਸਾਫ ਚ ਨਿਕਲੂਗਾ ਜੀ ਉਹ ਕਲੀਅਰ ਹੋਵੇ ਗੱਲ। ਮੇਰਾ ਅੱਜ ਘਰ ਖਾਲੀ ਹੋ ਗਿਆ ਜੀ। ਦੇਖੋ ਜੀ, ਅੱਜ ਮੈਨੇ ਨੂੰਹ ਲੈ ਕੇ ਆਉਣੀ ਤੇ ਆਪਦੀ, ਸਾਡੇ ਕੱਪੜੇ ਧੋਤੇ ਪ੍ਰੈਸ ਕਰੇ ਕਰਾਏ ਨਹੀਂ ਜੀ। ਇੱਕ ਹੁਣ ਦੱਸੋ, ਇਦੋਂ ਇਦੋਂ ਵੱਧ ਰੱਬ ਨੇ ਮੇਰੇ ਨਾਲ ਕੀ ਕਰੇ? ਕਿਸੇ ਨੇ ਮੇਰੇ ਨਾਲ ਕੀ ਕੱਢਿਆ ਜੀ? ਕੀ ਮੈਂ ਅੱਜ ਤੱਕ ਕਿਸੇ ਨਾਲ ਮਾੜਾ ਨਹੀਂ ਕਰਿਆ ਜੀ, ਕਿਸੇ ਨਾਲ ਦਾ ਮਾੜਾ ਨਹੀਂ ਕਰਿਆ ਜੀ ਮੈਨੇ। ਹਾਂ, ਮੈਂ ਤੁਹਾਨੂੰ ਦੱਸਾਂ ਜੀ ਗੱਲ, ਮੇਰੇ ਨਾਲ ਬਹੁਤ ਲੋਕਾਂ ਨੇ ਮਾੜਾ ਕਰਿਆ, ਆਪਾਂ ਨੇ ਕਿਸੇ ਨਾਲ ਮਾੜਾ ਨਹੀਂ ਕਰਿਆ ਜੀ ਅੱਜ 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 ਤੱਕ।
ਅਸੀਂ ਜੀ ਜਦੋਂ ਗੁਰਦੁਆਰਾ ਸਾਹਿਬ ਮਾਤਾ ਜੀ ਸਵੇਰੇ ਜਾ ਰਹੇ ਸੀ, ਉਦੋਂ ਦੇਖਿਆ ਵੀ ਕੋਈ ਡੈੱਡ ਬੋਡੀ ਪਈ ਹੈ। ਫਿਰ ਅਸੀਂ ਨੇ ਚਾਰ ਪੰਜ ਬੰਦੇ ਇਕੱਠੇ ਕਰੇ, ਸਰਪੰਚ ਬੁਲਾਇਆ। ਫਿਰ ਅਸੀਂ ਜਦੋਂ ਦੇਖਿਆ ਵੀ ਇਹ ਤਾਂ ਸਾਡੇ ਮੁੰਡਾ ਦੀਪੂ ਆ, ਫਿਰ ਅਸੀਂ ਘਰ ਦੇ ਸਾਰਿਆਂ ਘਰੋਂ ਬੁਲਾ ਕੇ ਲੈ ਕੇ ਆਏ, ਫਿਰ ਚੱਕ ਕੇ ਅਸੀਂ ਹਸਪਤਾਲ ਲੈ ਕੇ ਆਏ।
ਕੰਡੀਸ਼ਨ ਕਿਸ ਤਰ੍ਹਾਂ ਦੀ ਸੀ?
ਕੀ ਲੱਗਦਾ ਸੀ ਕਿ ਕਿਸ ਤਰ੍ਹਾਂ?
ਕੰਡੀਸ਼ਨ ਕਿਸ ਤਰ੍ਹਾਂ?
ਕੰਡੀਸ਼ਨ ਜਮੀ ਡੈੱਡ ਵਰਗੀ ਸੀ ਜੀ ਉਦੋਂ, ਕਿਉਂਕਿ ਠੰਡਾ ਬੈੱਡ ਨਹੀਂ ਬਸ ਵਾਂਗੂ।
ਕੋਈ ਨਿਸ਼ਾਨ ਮੂੰਹ ਤੇ?
ਨਿਸ਼ਾਨ ਹਜੇ ਫਿਲਹਾਲ ਨਿਸ਼ਾਨ ਕੋਈ ਨਹੀਂ ਸੀ ਜੀ। ਨਾਲ ਦੇ ਹਸਪੀਟਲ ਲਿਆਂਦਾ, ਉਸ ਤੋਂ ਬਾਅਦ ਹੁਣ ਇੱਥੇ ਹਸਪੀਟਲ 'ਚ ਨੇ।
ਕੀ ਕੰਮ ਕੀ ਕਰਦਾ ਸੀ ਲੜਕਾ?
ਕੰਮ ਉਹ ਦੱਤ ਦੇ ਲੱਗਿਆ ਹੋਇਆ ਸੀ ਨਾ।
ਅੱਛਾ, ਗਾਰਮੈਂਟਸ ਦੀ ਦੁਕਾਨ।
ਹਾਂ, ਗਾਰਮੈਂਟਸ ਦਾ ਜੀ।
ਕਿੰਨੀ ਕੁ ਉਮਰ?
ਉਹਦੀ ਉਮਰ ਹਜੇ ਹੈਗੀ ਆ ਮੇਰੇ ਨਾਲ ਸਾਰੀ ਪੱਚੀ ਪੱਚੀ ਸਾਲ ਦੀ ਉਮਰ ਹੈ ਜੀ ਸਾਰੀ। ਅਜੇ ਪਰਸੋਂ ਵਿਆਹ ਹੋਇਆ ਜੀ। ਹਾਂ, ਇਹ ਬਾਤ
ਇਹ ਤਾਂ ਚੌਵੀ ਨੂੰ ਪੂਰੇ ਹੋਏ ਸੀ ਪਰਿਵਾਰ ਦੀ ਕਿੰਨੀ?
ਉਹੀ ਹਾਂ ਜੀ, ਹਾਂ, ਇੱਕ ਦਿਨ ਹੀ ਹੋਇਆ ਜੀ ਹਜੇ ਜੀ, ਇੱਕ ਦੂਜੇ ਦਿਨ ਜੀ।
ਕੱਲ ਫੇਰ ਇਹ ਪਾਣੀ।
ਹਾਂ, ਇੱਥੇ ਤਾਂ ਖੁਸ਼ੀਆਂ ਦੀਆਂ ਗੱਡੀਆਂ ਖੜੀਆਂ ਤੇ ਅੱਜ ਇੱਥੇ ਗਮੀਆਂ ਵਾਲੀਆਂ ਗੱਡੀਆਂ ਖੜੀਆਂ ਨੇ ਸਾਰੀ।
ਬਾਈ ਤਰੀਕ ਦੀ ਬਰਾਤ ਸੀਗੀ।
ਹਾਂਜੀ।
ਬਹੁਤ ਅਫਸੋਸ ਵਾਲਾ, ਸਾਰਾ ਪਿੰਡ ਅਫਸੋਸ ਤੇ ਉਹ ਖੜਾ ਜੀ ਉੱਥੇ, ਸਾਰਿਆਂ ਨੇ ਦੇਖ ਰਹੇ ਨੇ ਕੀ ਹੋਇਆ। ਨਾ ਇਹੋ ਜਿਹਾ ਕਦੇ ਪਿੰਡ 'ਚ ਕਦੇ ਹੋਇਆ ਜੀ ਇਹੋ ਕੁਛ ਜਿਹੜਾ ਹੁਣ ਦੇਖਣ ਨੂੰ ਮਿਲਿਆ ਜੀ।
ਇਤਲਾਹ ਆਈ ਸੀਗੀ, ਸੰਦੀਪ ਬਾਵਾ ਨਾਂ ਦਾ ਨੌਜਵਾਨ ਹੈ ਪਿੰਡ ਚੌਧਰੀ ਮਾਜਰੇ ਦਾ, ਕੱਲ੍ਹ ਸ਼ਾਮ ਨੂੰ ਘਰੋਂ ਗਿਆ ਸੀ, ਪਰਿਵਾਰ ਦੇ ਦੱਸਣ ਮੁਤਾਬਕ ਨਹੀਂ ਵਾਪਸ ਆਇਆ। ਸਵੇਰੇ ਉਹਦੀ ਡੈੱਡ ਬੋਡੀ ਮਿਲੀ ਹੈ ਔਰ ਮੁੱਢਲੀ ਜਿਹੜੀ ਪੜਤਾਲ ਕੀਤੀ ਹੈ, ਤਫਤੀਸ਼ ਕੀਤੀ ਹੈ, ਉਹਦੇ ਵਿੱਚ ਕੋਈ ਸੱਟ ਵਗੈਰਾ ਜਾਂ ਕੋਈ ਹੋਰ ਇਹੋ ਜਿਹੀ ਕੋਈ ਸ਼ੱਕੀ ਚੀਜ਼ ਨਹੀਂ ਸਾਨੂੰ ਦਿਖੀ। ਫਿਰ ਵੀ ਉਹਦਾ ਪੋਸਟਮਾਰਟਮ ਕਰਾਇਆ ਗਿਆ। ਪੋਸਟਮਾਰਟਮ ਕਰਵਾ ਕੇ ਕਾਜ਼ ਆਫ ਡੈਥ, ਮੌਤ ਦੇ ਕਾਰਨ ਦਾ ਪਤਾ ਲਾਇਆ ਜਾਊਗਾ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਮੈਰਿਜ ਦੀ ਹੋਈ ਕਿੰਨੀ ਕੁ ਹੋਈ?
ਮੈਰਿਜ ਹੁਣੀ ਕਹਿੰਦੇ ਜੀ ਹੋਈ ਹੈ ਬਾਈ ਤਰੀਕ ਨੂੰ, ਦੋ ਤਿੰਨ ਦਿਨ ਪਹਿਲਾਂ ਹੀ ਮੈਰਿਜ ਹੋਈ ਸੀ ਉਹਦੀ। ਹਾਂਜੀ।
ਪਰਿਵਾਰ ਦਾ ਕੋਈ ਸ਼ੱਕ ਹੈ ਨਹੀਂ ਜਿਵੇਂ ਕਹਿ ਰਹੇ ਬਲੈਰੋ ਗੱਡੀ ਤੇ ਕੋਈ?
ਪਰਿਵਾਰ ਹਾਂਜੀ ਸ਼ੱਕ ਕਰ ਰਿਹਾ ਹੈ, ਕੋਈ ਪਿੰਡ ਦਾ ਮੁੰਡਾ ਉਹ 'ਤੇ ਵੀ ਸ਼ੱਕ ਕਰ ਰਿਹਾ, ਕੋਈ ਗੱਡੀ ਦਾ ਵੀ ਜ਼ਿਕਰ ਕੀਤਾ, ਉਸ ਐਂਗਲ ਤੋਂ ਵੀ ਅਸੀਂ ਪੜਤਾਲ ਕਰ ਰਹੇ ਹਾਂ ਔਰ ਉਹ ਤੋਂ ਇਲਾਵਾ ਪੋਸਟਮਾਰਟਮ ਤੋਂ ਆਪਾਂ ਕਲੀਅਰ ਹੋ ਜਾਣਾ ਵੀ ਕਾਜ਼ ਆਫ ਡੈਥ ਕੀ ਹੈ, ਕਿਸ ਕਾਰਨ ਕਰਕੇ ਜਿਹੜੀ ਉਹਦੀ ਮੌਤ ਹੋਈ ਹੈ, ਉਹ ਤੋਂ ਜਿਹੜਾ ਹੈਗਾ ਸਪਸ਼ਟ ਹੋ ਜਾਏਗਾ।
ਕਿੰਨੇ ਸਾਲਾਂ ਦਾ ਸੀਗਾ ਤੇ ਕੀ ਕੰਮ ਕਰਦਾ?
ਇਹ ਚੌਵੀ ਪੱਚੀ ਸਾਲ ਦਾ ਹੈਗਾ ਮੁੰਡਾ, ਕੱਪੜੇ ਦੀ ਦੁਕਾਨ 'ਤੇ ਇੱਥੇ ਨਾਭੇ ਲੱਗਿਆ ਹੋਇਆ ਸੀਗਾ, ਉੱਥੇ ਜਿਹੜਾ ਹੈਗਾ ਆਪਣਾ ਨੌਕਰੀ ਕਰਦਾ ਸੀ।
ਫਰਦਰ ਹੁਣ ਕੀ ਕਾਰਵਾਈ ਕੀਤੀ?
ਫਰਦਰ ਉਹਦਾ ਪਰਿਵਾਰਕ ਮੈਂਬਰਾਂ ਦੇ ਬਿਆਨ ਲਿਖੇ ਨੇ ਜੀ, ਬਿਆਨ ਲਿਖ ਕੇ ਪੋਸਟਮਾਰਟਮ ਕਰਵਾਇਆ, ਪੋਸਟਮਾਰਟਮ ਰਿਪੋਰਟ ਦੀ ਵੇਟ ਕਰਾਂਗੇ।